ਤੰਤਨ ਬਾਬਾ ਜੋਰਾਵਰ ਤੰਤਨ ਬਾਬਾ ਫਤੇਸਿ ਗਿਤੇ ਮਾਤਾ ਗੁਜਰਕੌਰ ਦਾ ਸ਼ਹੀਦੀ ਜੋੜ ਮੇਲ 25 ਦਸੰਬਰ ਨੂੰ ਸਟਾਰਟ ਹੋ ਰਿਹਾ ਆਪਾਂ ਸਾਰੇ ਜਾਣਦੇ ਆ ਔਰ ਲੱਖਾਂ ਦੀ ਤਦਾਦ ਵਿੱਚ ਸੰਗਤ ਆਉਂਦੀ ਆ ਅਸੀਂ ਜੋ ਮੋਤੀਰਾ ਮੈਰਜ ਜਿਹੜਾ ਪਾਰਕ ਬਣਾਇਆ ਉਹਨਾਂ ਦੀ ਯਾਦ ਵਿੱਚ ਉੱਥੇ ਖੜੇ ਆ ਬਹੁਤ ਸ਼ਾਨਦਾਰ ਪਾਰਕ ਹੈ ਲੇਕਿਨ ਅਸੀਂ ਦੇਖ ਰਹੇ ਆ ਕਿ ਚਾਹੇ ਸਰਕਾਰਾਂ ਹੁਣ ਦੀ ਸਰਕਾਰ ਚਾਹੇ ਪ੍ਰਾਇਮਰੀ ਸਰਕਾਰ ਆ ਇਹ ਇਹਦੀ ਸਫਾਈ ਦਾ ਬਹੁਤ ਮੰਦਾ ਹਾਲ ਆ ਇਹ ਨਾ ਤਾਂ ਮ्युनਿਸਪਲ ਕਮੇਟੀ ਨੂੰ ਹੈਂਡਓਵਰ ਕੀਤਾ ਗਿਆ ਕਿਉਂਕਿ ਜਦ ਕਿਤੇ ਨ ਕਿਤੇ ਅੰਗੇਲੀ ਹੋਈ ਨਾ ਕਿਸੇ ਸੰਸਥਾ ਨੂੰ ਇਹ ਹੈਂਡਓਵਰ ਕੀਤਾ ਗਿਆ ਔਰ ਇਹ ਪਾਰਕ ਇੰਨਾ ਵਧੀਆ ਬਣ ਕੇ ਅਸੀਂ ਦੇਖ ਰਹੇ ਆ ਬਿਲਕੁਲ ਠੰਡਾਪੁਰ ਦੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਬਹੁਤ ਸ਼ਾਨਦਾਰ ਬਣਾਇਆ ਜਿਹੜੀ ਸਰਕਾਰ ਨੇ ਬਣਾਇਆ ਮੈਂ ਉਹਦੇ ਧੰਨਵਾਦ ਕਰਦਾ ਲੇਕਿਨ ਇਹ ਜੋ ਲੋੜ ਹੈ ਕਿ ਅਸੀਂ ਇਸ ਨੂੰ ਸਾਫ਼ ਸੁਥਰਾ ਬਣਾਈਏ ਮੈਂ ਸਾਰੀ ਸੰਗਤ ਨੂੰ ਪਿੰਡਾਂ ਦੀ ਸੰਗਤ ਨੂੰ ਸ਼ਹਿਰਾਂ ਦੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇੱਥੇ ਲੱਖਾਂ ਦੀ ਤਰ੍ਹਾਂ ਸੰਗਤ ਨਿਆਉਣਾ ਆਪਾਂ ਨੂੰ ਚੰਗਾ ਵਾਤਾਵਰਨ ਦਈਏ ਸਾਫ਼ ਸੁਥਰਾ ਸੀ ਇੰਨਾ ਵਧੀਆ ਪਾਰਕ ਜਿਹੜਾ ਇਹ ਅਨਗਹਿਲੀ ਕਾਰਨ ਕਿਤੇ ਨ ਕਿਤੇ ਅਸੀਂ ਦੇਖ ਰਹੇ ਕਿੰਨਾ ਮਾੜੀ ਦੁਰਵਿਸ਼ਾ ਹਾਲਤ ਹੋਈ ਪਈ ਹੈ ਦੀ ਇਹਨੂੰ ਸਹੀ ਕਰੀ ਆ ਕੇ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਚ ਜਾ ਕੇ ਸੇਵਾ ਕਰਦੇ ਮੈਂ ਕਹਿੰਦਾ ਵੀ ਸੇਵਾ ਹੀ ਆ ਅਸੀਂ ਦੇਖਦੇ ਸਾਡੇ ਭਰਾ ਹੀ ਨੇ ਰਾਧਾ ਸੁਮੀ ਵੀਰ ਉਹਨਾਂ ਦਾ ਥਾਂ ਦੇਖਿਓ ਜੇ ਕਿ ਕਿੰਨੇ ਵਧੀਆ ਪਾਰਕ ਹੁੰਨੇ ਆ ਅਸੀਂ ਕਿਉਂ ਨਹੀਂ ਕਰ ਸਕਦੇ ਸਾਡੇ 'ਚ ਕੀ ਕਮੀ ਆ ਅਸੀਂ ਬਹੁਤ ਹੋਰ ਕੰਮ ਕਰ ਲੈਣੇ ਲੰਗਰ ਲਾ ਲੈਣੇ ਲੇਕਿਨ ਅਸੀਂ ਸਾਨੂੰ ਇਹ ਚਾਹੀਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਹੈ ਜਾਂ ਪਾਰਕ ਹੈ ਉਹ ਅਲੇ-ਦਲੇ ਸਫਾਈ ਕਰੀਏ ਮੈਂ ਸਾਰੇ ਪਿੰਡਾਂ ਦੀ ਸੰਗਤ ਨੂੰ ਸ਼ਹਿਰ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੇ ਤੌਰ ਤੇ ਆਪਾਂ ਕੋਈ ਰਾਜਨੀਤੀ ਗੱਲ ਕਰਨੀ ਆ ਅੱਜ ਅੱਜ ਕਾਮ ਸੰਗਤ ਦੇ ਤੌਰ ਤੇ ਸਾਰੇ ਆਏ ਆ ਅਸੀਂ ਕਿ ਸਾਰੇ ਤਹੇ ਪਾਰਟੀ ਚਾਹੇ ਅਕਾਲੀ ਦਲ ਸਾਡੇ ਵੀ ਸਤਿਕਾਰਯੋਗ ਵੀਰ ਨੇ ਕਾਂਗਰਸ ਜਿਹੜੀ ਪਾਰਟੀ ਵਾਲੇ ਵੀ ਸਤਿਕਾਰਯੋਗ ਸੰਸਤਾ ਵੀ ਸਾਡੀ ਸਤਿਕਾਰਯੋਗ ਹੈ ਪਿੰਡਾਰੇ ਸਾਰੇ ਲੋਕ ਸਤਿਕਾਰਯੋਗ ਹੈ ਕਿ ਆਪਾਂ ਆਪਣੇ ਤੌਰ ਤੇ ਕਰੀਏ ਮੈਂ ਦੇਖ ਰਿਹਾ ਅਸੀਂ ਗੁਰਦੁਆਰੇ ਸਾਹਮਣੇ ਆਰਬੜੇ ਦੀ ਬੜੀ ਸਫਾਈ ਹੋਣ ਵਾਲੀ ਹੈ ਇਹ ਇਕੱਲੀ ਸਰਕਾਰ ਜੇ ਆਪਾਂ ਕਿ ਮਿਊਨਿਸਪਲ ਕਮੇਟੀ ਆ ਕੇ ਕਰੂਗੀ ਜਾਂ ਕੋਈ ਹੋਰ ਕਰੂਗਾ ਨਹੀਂ ਇਹ ਸਾਡੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਸਾਰੇ ਆ ਕੇ ਇੱਥੇ ਸਫਾਈ ਦੀ ਮਹਿੰਮ ਚ ਭਾਗ ਲਈ ਹੈ ਜੀ ਸਟਾਰਟ ਕੀਤੀ ਹੈ ਅਸੀਂ ਸਾਡੇ ਵਲੰਟੀਅਰ ਸਾਹਿਬ ਵੀ ਔਰ ਹੋਰ ਸਾਰੇ ਸਤਕਾਰਯੋਗ ਬਹੁਤ ਪਾਕ ਦੇ ਨੁਦਰੀਆਂ ਦੇ ਵੀ ਬੰਦੇ ਆਏ ਨੇ ਤੇ ਸਾਰੇ ਅਸੀਂ ਇਕੱਠੇ ਹੋ ਕੇ ਚੰਗਾ ਵਾਤਾਵਰਨ ਜਿਹੜੀ ਸੰਗਤਾ ਉਹਨੂੰ ਦਈਏ ਬਹੁਤ ਵੱਡੀ ਸ਼ਹਾਦਤ ਹੈ ਇਹ ਸਾਰੇ ਦੁਨੀਆ ਦੇ ਵਿੱਚ ਐਸੀ ਸ਼ਹਾਦਤ ਪਹਿਲੀ ਵਾਰ ਇਤਿਹਾਸ ਵਿੱਚ ਹੋਈ ਸੀ ਔਰ ਉਹ ਤੋਂ ਬਾਅਦ ਹੋਣੀ ਨਹੀਂ ਇਹ ਇਹ ਕਨਫਰਮ ਹੈ ਔਰ ਸਾਡਾ ਫਰਜ਼ ਹੈ ਕਿ ਅਸੀਂ ਇਸ ਸ਼ਿਦਾਂ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਕਿ ਅਸੀਂ ਜਿੰਨੀ ਸੰਗਤ ਆਈ ਹੈ ਉਹਦੀ ਸੇਵਾ ਦੇ ਵਿੱਚ ਹਰ ਇੱਕ ਸਹੂਲਤ ਉਹਨਾਂ ਨੂੰ ਦਈਏ ਕਿਉਂ ਸਾਰੇ ਇਹ ਸ਼ਿਦਦਾ ਕਰਨ ਆਉਣਾ ਉਹ ਦਿਨ ਨੇ ਵੱਡੇ ਹੁੰਦੇ ਨੇ ਸਾਰੀ ਦੁਨੀਆ ਤੋਂ ਵੱਖ-ਵੱਖ ਕੋਨੇ ਤੋਂ ਸੰਗਤ ਆਉਂਦੀ ਹੈ ਤੋਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਭਾਈ ਮਹਿਮਾਪਣੇ ਤੌਰ ਤੇ ਜਿਹਦਾ ਵੀ ਮਨ ਕਰਦਾ ਇੱਥੇ ਆ ਕੇ ਪੰਜ ਆ ਕੇ 10 ਆ ਕੇ ਪਿੰਡਾਂ ਤੋਂ ਮਨਰੇਗਾ ਵੀ ਹੋਊਗੀ ਜਿਹੜੇ ਜਿਹੜੇ ਲੈਣਾ ਚਾਹੁੰਦੇ ਨੇ ਆਪਣੇ ਤੌਰ ਤੇ ਸੰਸਤਾ ਵੀ ਆਉਣ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿਹੜਾ ਪੂਰਾ ਸਫਾਈ ਦੀ ਮਹਿੰਮ ਦੇ ਵਿੱਚ ਸ਼ਾਮਲ ਹੋ ਕੇ ਸਾਫ਼ ਸੁਥਰਾ ਬਾਤਾ ਬਣਦੀ ਹੈ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ